ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਕਰੋ, ਠੀਕ ਹੋ? ਚੜ੍ਹਦੀ ਕਲਾ। ਬਾਬੇ, ਉਹ ਸੂਏ ਸੂਏ ਤੱਕ ਜਾਣਾ ਜੀ, ਛੱਡ ਦੋਗੇ? ਅੱਗੇ ਸੂਆ ਨਾ, ਉੱਥੇ ਬੱਸ ਤੱਕ ਜਾਣਾ ਜੀ।
ਸੂਏ ਤੇ?
ਹਾਂ, ਸੂਏ ਤੇ ਛੱਡ ਦੋਗੇ? ਮੁੰਡਾ ਆ ਰਿਹਾ ਮੈਨੂੰ ਵੀ ਲੈਣ ਤੇ ਉਹ ਵਿਚਾਰਾ ਖੜਾ ਹੋਣਾ ਤੇ ਮੈਂ ਮੈਨੂੰ ਨਾ ਬੱਸ ਵਾਲਾ ਇੱਥੇ ਹੀ ਲਾ ਗਿਆ। ਹਾਂ, ਕਿੰਨੀ ਮਾਇਆ?
ਜਿੰਨੀ ਮਰਜ਼ੀ ਦੀ।
ਨਹੀਂ, ਦੱਸੋ ਕਿੰਨੀ ਮਾਇਆ?
ਜਿੰਨੀ ਮਰਜ਼ੀ ਦੀ।
ਨਹੀਂ, ਫਿਰ ਵੀ ਕੋਈ।
ਦੇ ਦੇ ਜਿੰਨੇ ਕਰਨੇ।
ਕਿੰਨੀ ਕੁ?
ਸੂਏ ਤੋਂ ਕਰਨਾ?
ਹਾਂ ਹਾਂ।
ਤੀਹ ਦੇ ਦੇ।
ਆ ਜਾਓ। ਕਿੰਨੇ ਪੈਸੇ ਕਮਾਏ ਅੱਜ? ਕਿੰਨੇ?
ਪੰਜਾਹ ਸੱਤਰ।
ਸੱਤਰ ਰੁਪਈਏ। ਵਾਹਿਗੁਰੂ। ਕਿੰਨੇ ਕਮਾਉਂਦੇ ਰੋਜ਼ ਵੈਸੇ?
ਇੰਨੇ ਕੀ ਮਾਂ ਸੌ।
ਸੌ ਡੇਢ ਸੌ ਹੀ ਹੈ।
ਡੇਢ ਸੌ।
ਹਾਂ ਹਾਂ ਅੱਛਾ, ਨਹੀਂ ਬਣਦੇ, ਮੰਦਾ ਬੜਾ। ਤੇ ਇੰਨੇ ਚ ਹੋ ਜਾਂਦਾ ਗੁਜ਼ਾਰਾ ਬਜ਼ੁਰਗੋ?
ਆਹ ਉਹ ਘੁੱਟ ਨੱਪ ਗਿਆ।
ਹੈਂ?
ਗੁਜ਼ਾਰਾ ਕੀ
ਧੰਨ ਗੁਰੂ ਰਾਮਦਾਸ। ਤੇ ਮਹਾਰਾਜ ਤੇ ਕੋਈ ਗਿਲਾ ਨਹੀਂ ਹੁੰਦਾ?
ਹਾਂਜੀ।
ਗਿਲਾ ਨਹੀਂ ਹੁੰਦਾ ਮਹਾਰਾਜ ਤੇ?
ਉਹ ਉਹ ਮਹਾਰਾਜ ਨੂੰ ਪਤਾ ਹੀ।
ਚਲੋ ਚਲੀਏ ਫਿਰ, ਆਜੋ। ਧੰਨ ਗੁਰੂ ਰਾਮਦਾਸ। ਇਧਰੋਂ ਇਧਰੋਂ ਪਾ ਲਓ। ਧੰਨ ਗੁਰੂ ਰਾਮਦਾਸ। ਹੈਲੋ, ਹਾਂਜੀ, ਕੀ ਕੀ ਲੈ ਕੇ ਆਣਾ ਵਾ? ਆਟਾ ਲੈ ਆਣਾ ਵਾ, ਲੈ ਆਣਾ ਵਾ। ਹੋਰ ਕੁਛ? ਦਾਲ ਵੀ, ਸਰੋਂ ਦਾ ਤੇਲ ਵੀ ਲੈ ਆਣਾ ਵਾ, ਲੈ ਆਣਾ ਯਾਰ, ਲੈ ਆਣਾ ਵਾ। ਮੈਂ ਯਾਰ ਰ- ਰ- ਉਹ ਤੇ ਆ ਰਿਹਾ, ਰਿਕਸ਼ੇ ਤੇ ਆ ਰਿਹਾ। ਬਜ਼ੁਰਗ ਹੈਗੇ ਉਹਨਾਂ ਨਾਲ ਰਿਕਸ਼ੇ ਤੇ ਆਉਂਦੇ ਆ। ਚੱਲ ਮੈਂ ਮੈਂ ਲੈ ਆਣਾ। ਬਾਬਾ ਜੀ, ਇੱਕ ਨਾ ਆਟਾ ਤੇ ਨਾਲ ਤੇਲ ਤੂਲ ਜਾਂ ਫੜਨਾ ਜੀ। ਆ ਮਾੜਾ ਜਿਹਾ ਵੀ ਨਾਲ ਹੀ ਲੈ- ਲੈ ਲਈਏ। ਧੰਨ ਗੁਰੂ ਰਾਮਦਾਸ। ਮਾੜਾ ਜਿਹਾ ਰੁਕਿਓ ਯਾਰ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਸੋ ਬਾਪੂ ਵਾਸਤੇ ਲਿਆ ਆ, ਰੱਖਿਓ ਤੇ ਬਾਪੂ ਜੀ ਅਭੀ ਇੱਥੇ ਰੱਖਣਾ ਕੀ ਆ ਵੀ ਰੱਖ ਦੋ। ਇਹ ਨਾਲ ਦੀ ਨੇ ਕਿਹਾ, ਵੇਖ ਲਓ ਹੁਣ ਹੁਣ ਨਾਲ ਦੀ ਦਾ ਫੋਨ ਫੋਨ ਆ ਗਿਆ, ਕਹਿੰਦੀ ਰਾ- ਰਾਸ਼ਨ ਕਿ ਲੈ ਗਿਆ। ਦੱਸੋ, ਸਵੇਰ ਦਾ ਕਿਹਾ ਨਹੀਂ ਆ ਕਿ ਤੁਹਾਡੀ ਵੀ ਨਾਲ ਦੀ ਤਈ ਕਰਦੀ ਆ।
ਸਾਰੀਆਂ ਕਰਦੀ।
ਸਾਰੀਆਂ ਕਰਦੀਆਂ। ਉਹ ਤੁਹਾਨੂੰ ਵੀ ਸ਼ਾਮੀ ਆਂਦਾ ਨਾ ਫੋਨ?
ਹਾਂ।
ਹੈਂ?
ਹੁਣ ਆਉਂਦਾ ਇਹ।
ਹਾਂ ਹਾਂ ਚੱਲ ਠੀਕ ਆ ਬਾਪੂ, ਚੱਲੀਏ ਚੱਲੀਏ। ਮੇਰੀ ਵੀ ਨਾਲ ਦੀ ਇਤਰਾ ਹੀ ਇਤਰਾ ਕਰਦੀ, ਵੇਖ ਹੁਣ ਦੀ ਹੈ। ਹਾਂ, ਕਹਿੰਦੀ ਹੁਣ ਹੁਣ ਫੋਨ ਆਇਆ, ਕਹਿੰਦੀ ਕਿ ਲੈ ਕੇ ਆਇਓ ਰਾਸ਼ਨ ਤੇ। ਇਹ ਇਹ ਤਾਂ ਬਾਬਾ ਜੀ ਸਾਰੀਆਂ ਕਰਦੀਆਂ ਨਾਲ ਦੀਆਂ ਹੈ। ਵਾਹਿਗੁਰੂ ਵਾਹਿਗੁਰੂ। ਸਾਰੀਆਂ ਇੰਝ ਹੀ ਕਰਦੀਆਂ ਹੈਂ।
ਰਾਸ਼ਨ ਮੰਗਦੀਆਂ, ਕਈ ਰਾਸ਼ਨ ਮੰਗਦੀਆਂ।
ਹੈਂ? ਉਹ ਵੀ ਰਾਸ਼ਨ ਮੰਗਦੀਆਂ। ਹੁਣ ਹੁਣ ਕੀ ਕਰਨ ਵਿਚਾਰੀਆਂ, ਵੱਜੀਆਂ ਪਈਆਂ ਸਾਡੇ ਨਾਲ। ਹਾਂ, ਧੰਨ ਗੁਰੂ ਰਾਮਦਾਸ ਜੀ। ਹੈਲੋ, ਹਾਂ, ਉਹ ਲੈ ਲਿਆ ਵਾ ਰਾਸ਼ਨ ਯਾਰ। ਹੈਂ? ਓ ਯਾਰ ਕੀ ਦੱਸ ਯਾਰ, ਤੂੰ ਵੀ ਲੈ ਲਿਆ ਵਾ? ਉਹ ਯਾਰ ਤੂੰ ਪਹਿਲੇ ਫੋਨ ਕਰਿਆ ਕਰਨਾ, ਪਹਿਲੇ ਤੂੰ ਮੈਨੂੰ ਕਹਿੰਦੀ ਵੀ ਇਹ ਲੈ ਗਏ ਆ, ਹੁਣ ਤੂੰ ਮੈਨੂੰ ਕਿਹਾ। ਚੱਲ ਠੀਕ ਹੈ, ਠੀਕ ਹੈ, ਮੈਂ ਮੈਂ ਨਾ ਵਾਪਸ ਕਰ ਦੇਣਾ, ਵਾਪਸ ਕਰ ਦੇਣਾ। ਠੀਕ ਹੈ, ਠੀਕ ਹੈ, ਓਕੇ। ਤੇ ਬਾਬਾ ਜੀ ਮਾੜਾ ਜਿਹਾ ਸਾਈਡ ਤੇ ਇੱਕ ਰੋਕਿਓ ਜਰਾ, ਮਾੜਾ ਜਿਹਾ ਰੋਕਿਓ ਸਾਈਡ ਤੇ। ਆਹ ਵੇਖ ਲਓ ਹੁਣ ਕੰਮ ਇਹਨਾਂ ਦੇ, ਹੈਂ, ਨਾਲ ਦੀ ਕੰਮ ਵੇਖ ਲਓ, ਹੈਂ, ਕੰਮ ਵੇਖ ਲਓ ਹੁਣ,
ਹੂੰ।
ਕੰਮ ਵੇਖ ਲਓ। ਕਹਿੰਦੀ ਯਾਰ ਰਾਸ਼ਨ ਮੈਂ ਉੱਥੋਂ ਹੁਣ ਲੈ ਲਿਆ ਘਰ ਦੇ ਲਾਗੋਂ।
ਲੈ।
ਕੀ ਬੰਦਾ ਕਰੂਗਾ ਦੱਸੋ ਹੁਣ, ਹੈਂ?
ਆ ਲੈ ਵੀ ਲਿਆ।
ਹੁਣ ਇੱਕ ਬੇਨਤੀ ਜੇ ਬਾਬਾ ਜੀ, ਜੇ ਮੈਂ ਲੈ ਗਿਆ ਘਰ,
ਅੱਛਾ।
ਕਿੱਧਰ ਆ ਜੇ ਆ ਗਿਆ? ਠੀਕ ਆ। ਜੇ ਮੈਂ ਲੈ ਗਿਆ ਘਰ, ਘਰ ਦੇ ਪੈ ਨਾ ਫਿਰ ਉਹਨੇ ਤੁਹਾਨੂੰ ਪਤਾ ਹੀ ਆ, ਤੁਹਾਡੀ ਨਾਲ ਦੀ ਵੀ ਏਦਾਂ ਹੀ ਕਰਦੀ ਆ।
ਹਾਂਜੀ। ਸਾਰੀਆਂ ਕਰਦੀਆਂ।
ਹੁਣ ਤੁਸੀਂ ਨਾ ਬੇਨਤੀ ਸੁਣੋ ਮੇਰੀ, ਆਹ ਰਾਸ਼ਨ ਨਾ ਤੁਸੀਂ ਲੈ ਜਿਓ, ਬੇਨਤੀ ਹੈ।
ਚਲ ਠੀਕ ਹੈ। ਅੱਛਾ।
ਹੈਗਾ ਸੀ ਘਰੇ ਆਟਾ ਉਟਾ ਹੈਗਾ ਵਾ?
ਆਟਾ ਥੋੜਾ ਥੋੜਾ ਲਈਦਾ ਕਿ ਆ ਕਿਲੋ ਕਦੀ।
ਥੋੜਾ ਥੋੜਾ ਲੈ ਕੇ ਆਉਂਦੇ ਹੋ? ਆਹੋ, ਤੇ ਇਹ ਨਾ ਆਟਾ ਵਾ ਹੈਗਾ ਵਾ, ਖੰਡ ਆ, ਦਾਲ ਆ, ਚੌਲ ਆ ਤੇ ਉਹ ਹੈਗਾ ਸਮਾਨ।
ਅੱਛਾ।
ਤੇ ਬੇਨਤੀ ਸੁਣੋ, ਜੇ ਮੈਂ ਲੈ ਗਿਆ ਘਰ ਨਾ, ਉਹਦਾ ਗੁੱਸਾ ਗੁੱਸਾ ਬੜਾ ਜੇ,
ਇਹ ਗੁੱਸਾ ਤਾਂ ਫਿਰ ਜਨਾਨੀਆਂ ਦਾ।
ਉਹਦਾ ਉਹਦਾ ਨਾ ਗੁੱਸਾ ਬੜਾ ਵਾ, ਤੇ ਉਹਨੇ ਮੈਂ ਤੈਨੂੰ ਪਤਾ ਉਹਨੇ ਮੁੜ ਕੇ ਕੁਛ ਨਾ ਕੁਛ ਉਹਨੇ ਮੁੜ ਕੇ ਹਨਾ ਚੰਗਾ ਹੀ ਨਹੀਂ ਲੱਗਦਾ ਹਨਾ।
ਹਾਂ। ਹਾਂ।
ਮੈਂ ਤੂੰ ਤੂੰ ਮੈਂ ਬੇਨਤੀ ਆ, ਇਹ ਤੁਸੀਂ ਨਾ ਘਰੇ ਲੈ ਜਿਓ ਤੇ ਮੈਂ ਉਹਨੂੰ ਕਹਿਣਾ ਮੈਂ ਵਾਪਸ ਕਰਤੇ ਆ।
ਚਲ ਠੀਕ।
ਤੇ ਮੈਂ ਹੁਣ ਮੇਰਾ ਆ ਗਿਆ ਦੋਸਤ ਤੇ ਮੇਰਾ ਉਹ ਬੁਲਟ ਹੈਗਾ, ਮੈਂ ਬੁਲਟ ਤੇ ਚੱਲਣਾ। ਠੀਕ ਹੈ ਜੀ। ਤੇ ਮਾਇਆ
ਤਾਂ ਰਹਿਣ ਦੇ, ਮੈਂ ਰਹਿਣ ਦੇ ਚੱਲ।
ਹੈ ਨਹੀਂ ਨਹੀਂ ਰਹਿਣ ਨਹੀਂ ਦੇਣੀ ਬਾਬਾ ਜੀ, ਤੁਹਾਨੂੰ ਜਿੰਨੀ ਦਿੱਤੀ ਸੀ। ਆ ਕਿੰਨੇ ਪੈਸੇ ਕਮਾਏ ਅੱਜ?
ਅੱਜ ਪੰਜਾਹ ਸੱਤਰ ਹੀ ਕਮਾਏ।
ਪੰਜਾਹ ਸੱਤਰ ਰੁਪਈਏ। ਲੋ ਪਿਆਰਿਓ, ਤੁਹਾਨੂੰ ਜਿੰਨੀ ਮਾਇਆ ਕਿਹਾ ਸੀ ਆਪਾਂ, ਠੀਕ ਆ ਜੀ। ਲੋ ਬ- ਤੇ ਬਾਬਾ ਜੀ, ਠੀਕ ਆ ਜੀ।
ਮਿਹਰਬਾਨੀ।
ਤੇ ਬੇਨਤੀ ਹੈ ਕਿ ਦਾਨ ਨਹੀਂ ਹੈਗਾ, ਮੈਂ ਜੀ ਫਸੇ ਦੇ ਮਾਰੇ ਤੁਹਾਨੂੰ ਦੇ ਰਿਹਾ। ਮੇਰੀ ਜਨਾਨੀ ਬੜੀ ਕੋੜੇ ਸੁਭਾਅ ਦੀ ਹੈ, ਤੁਹਾਨੂੰ ਪਤਾ ਹੀ ਆ।
ਆ ਵੀ ਸੁਭਾਅ ਹੁੰਦਾ।
ਆਹੋ, ਉਹਨੇ ਵੇਲੋ ਤੁਹਾਡੇ ਸਾਹਮਣੇ ਪਹਿਲੇ ਫੋਨ ਕੀਤਾ, ਕਹਿੰਦੀ ਲੈ ਗਿਆ ਆਟਾ, ਤੇ ਹੁਣ ਮੈਨੂੰ ਕਹਿੰਦੀ ਕਹਿੰਦੀ ਤੂੰ ਆਟਾ ਮੈਂ ਇੱਥੋਂ ਖਰੀਦ ਲਿਆ। ਦੱਸੋ, ਦਸ ਮਿੰਟ ਨਹੀਂ ਹੋਏ, ਵੇਖ ਲਓ।
ਹੁੰਦਾ।
ਹੈਂ,
ਚੱਲ ਗੱਲ ਨਹੀਂ ਕੋਈ।
ਅੱਜ ਕੱਲ੍ਹ ਜਨਾਨੀਆਂ ਨੂੰ ਕੋਈ ਨਹੀਂ ਇਹ ਸਮਝ ਸਕਿਆ, ਮੈਂ ਲਾਇਆ ਹਿਸਾਬ।
ਮੰਨਣੀ ਪੈਂਦੀ ਹੈ, ਮੰਨਣੀ ਪੈਂਦੀ ਹੈ।
ਹੈਂ, ਮੰਨੀ ਪੈਂਦੀ ਕਿ ਤੁਹਾਡੇ ਨਾਲ ਦੀ ਵੀ ਇਸ ਤਰ੍ਹਾਂ ਕਰਦੀ, ਸਾਰੀ ਇਸ ਤਰ੍ਹਾਂ ਕਰਦੀਆਂ।
ਸਾਰੀਆਂ ਤਰ੍ਹਾਂ ਦੀ ਮੰਨਣੀ।
ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਬੇਨਤੀ ਹੈ ਇੱਥੇ ਪ੍ਰਵਾਨ ਕਰਿਓ, ਤੁਸੀਂ ਨਾ ਘਰੇ ਲੈ ਜਾਓ, ਆਹ ਰੱਖ ਲਓ, ਸਾਂਭ ਲਓ।
ਚੰਗਾ ਜੀ। ਹਾਂ, ਠੀਕ ਹੈ।
ਹੈਂ, ਤੇ ਸਮਾਨ ਤੁਸੀਂ ਘਰੇ ਲੈ ਲੈ ਜਾਓ, ਕਿਉਂਕਿ ਮੈਂ ਤਾਂ ਹੁਣ ਫਸਿਆ ਏ ਤੇ ਮੈਂ ਤੁਹਾਨੂੰ ਕਹਿ ਦੇਣਾ ਮੈਂ ਵਾਪਸ ਕਰ ਆਇਆ।
ਚੰਗਾ।
ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਜ਼ੁਰਗ ਖੁਸ਼ ਹੋ ਗਏ ਆ ਤੇ ਪੰਜਾਹ ਰੁਪਏ ਕਮਾਈ ਕਹਿੰਦੇ, ਆਟਾ ਵੀ ਕਹਿੰਦੇ ਥੋੜਾ ਥੋੜਾ ਲੈ ਕੇ ਆਉਣਾ। ਸੋ ਹੁਣ ਬਜ਼ੁਰਗਾਂ ਨੂੰ ਇੰਝ ਲੱਗ ਰਿਹਾ ਕਿ ਸ਼ਾਇਦ ਸਿੰਘ ਫਸਿਆ ਆਪਣਾ ਰਾਸ਼ਨ ਵੀ ਮੈਨੂੰ ਦੇ ਗਿਆ। ਮੈਂ ਇਹਨਾਂ ਨੂੰ ਕਿਹਾ ਕਿ ਮੇਰੀ ਜਿਹੜੀ ਵਾਈਫ ਆ ਉਹ ਥੋੜੀ ਗਰਮ ਸੁਭਾਅ ਦੀ ਆ, ਤੇ ਪਤਾ ਨਹੀਂ ਹੁਣ ਜਦੋਂ ਮੈਡਮ ਜੀ ਵੀਡੀਓ ਵੇਖਣਗੇ ਤੇ ਸੱਚੀ ਤੇ ਗਰਮ ਸੁਭਾਅ ਨਾ ਹੋ ਜੇ ਨਿਰਵੈਰ ਦੇ।